ਅਸੀਂ ਮਾਡਲ ਬੂਥ ਜਿਹੜਾ ਬਣਾਇਆ, ਇਹ ਸਾਡੀ ਇੰਟਰ ਇੰਟਰ ਡਿਸਟ੍ਰਿਕਟ ਬਾਉਂਡਰੀ ਦੇ ਉੱਤੇ ਹੈ। ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਹੋਰ ਵੀ ਨਾਲ ਬੂਥ ਜਿਹੜੇ ਬਣਾਵਾਂਗੇ। ਤੁਸੀਂ ਦੇਖਿਆ, ਇਹਦੇ 'ਚ ਅਸੀਂ ਸੀਸੀਟੀਵੀ ਕੈਮਰੇ, ਸਾਡੇ ਡੀਵੀਆਰ ਵਿੱਚ ਹਰੇਕ ਤਰ੍ਹਾਂ ਦੀ ਲਾਈਟ ਦੀ ਫੈਸਿਲਿਟੀ ਜਿਹੜੀ ਉਹ ਆਏਗੀ। ਮਾਨਯੋਗ ਡੀਜੀਪੀ ਸਾਹਿਬ ਦੀ ਖਾਹਿਸ਼ ਸੀ ਕਿ ਅਸੀਂ ਇਸ ਤਰੀਕਾ ਦਾ ਮੋਹਾਲੀ ਨੂੰ ਜਿਹੜਾ ਮਾਡਲ ਡਿਸਟ੍ਰਿਕਟ ਬਣਾਈਏ, ਜਿਹੜਾ ਅ, ਪਤਾ ਲੱਗੇ ਸਟੇਟ ਦੇ ਵਿੱਚ ਕਿ ਅਸੀਂ ਹਰੇਕ ਏਰੀਏ ਨੂੰ, ਹਰੇਕ ਬੂਥ ਨੂੰ ਤੇ ਹਰੇਕ ਪਿੰਡ ਨੂੰ ਜਿਹੜਾ ਅਸੀਂ ਕਵਰ ਕੀਤਾ। ਅਮਾਰੀ ਹਿਲਸ ਕੰਪਨੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਪੁਲਿਸ ਦੇ ਨਾਲ ਮਿਲ ਕੇ ਸਾਡੇ ਡੀਐਸਪੀ ਸਾਹਿਬ, ਐਸਐਚਓ ਤੇ ਐਸਐਸਪੀ ਸਾਹਿਬ ਦੀ ਅਗਵਾਈ ਦੇ ਹੇਠ ਇਹ ਜਿਹੜਾ ਬੂਥ ਬਣਾਇਆ। ਇੱਕ ਅਸੀਂ ਮਾਡਲ ਬੂਥ ਜਿਹੜਾ ਬਣਾਇਆ, ਇਹ ਸਾਡੀ ਇੰਟਰ ਇੰਟਰ ਡਿਸਟ੍ਰਿਕਟ ਬਾਉਂਡਰੀ ਦੇ ਉੱਤੇ ਆ। ਇਹ ਆਮ ਲੋਕਾਂ ਲਈ ਜਿੱਥੇ ਹੈਲਪਫੁਲ ਹੋਏਗਾ, ਉੱਥੇ ਇੱਕ ਮਾਡਲ ਦੇ ਰੂਪ ਦੇ ਵਿੱਚ ਅਸੀਂ ਮੋਹਾਲੀ ਸ਼ਹਿਰ ਦੇ ਵਿੱਚ, ਈਵਨ ਕਿ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਹੋਰ ਵੀ ਨਾਲ ਬੂਥ ਜਿਹੜੇ ਬਣਾਵਾਂਗੇ। ਔਰ ਤੁਸੀਂ ਦੇਖਿਆ, ਇਹਦੇ 'ਚ ਅਸੀਂ ਸੀਸੀਟੀਵੀ ਕੈਮਰੇ, ਸਾਡੇ ਡੀਵੀਆਰ ਵਿੱਚ ਹਰੇਕ ਤਰ੍ਹਾਂ ਦੀ ਲਾਈਟ ਦੀ ਫੈਸਿਲਿਟੀ ਜਿਹੜੀ ਉਹ ਆਏਗੀ। ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਖਾਹਿਸ਼ ਸੀ ਕਿ ਅਸੀਂ ਇਸ ਤਰੀਕਾ ਦਾ ਮੋਹਾਲੀ ਨੂੰ ਜਿਹੜਾ ਮਾਡਲ ਡਿਸਟ੍ਰਿਕਟ ਬਣਾਈਏ, ਜਿਹੜਾ ਸਾਰਿਆਂ ਲਈ ਅ, ਪਤਾ ਲੱਗੇ ਸਟੇਟ ਦੇ ਵਿੱਚ ਕਿ ਅਸੀਂ ਹਰੇਕ ਏਰੀਏ ਨੂੰ, ਹਰੇਕ ਬੂਥ ਨੂੰ ਤੇ ਹਰੇਕ ਪਿੰਡ ਨੂੰ ਜਿਹੜਾ ਅਸੀਂ ਕਵਰ ਕੀਤਾ। ਸਾਡੀਆਂ ਜਿਹੜੀਆਂ ਪੀਸੀਆਰ ਨੇ, ਉਹ ਜਦੋਂ ਵੀ ਇੱਧਰ ਆਉਣਗੇ, ਉਹਨਾਂ ਲਈ ਇੱਕ ਹਾਲਟ ਸਟੇਸ਼ਨ ਇੱਥੇ ਰੁਕ ਸਕਣਗੇ, ਆਪਣੇ ਡੀਵੀਆਰ ਰਾਹੀਂ ਦੇਖ ਸਕਣਗੇ। ਜਦੋਂ ਵੀ ਕੋਈ ਬੰਦਾ ਕਿਸੇ ਪਾਸਿਓਂ ਕੋਈ ਇੱਧਰੋਂ ਕ੍ਰਾਈਮ ਕਰਕੇ ਭੱਜੇਗਾ, ਤੇ ਅਸੀਂ ਸਾਰੇ ਸ਼ਹਿਰ ਨੂੰ, ਈਵਨ ਕਿ ਸਾਰੇ ਡਿਸਟ੍ਰਿਕਟ ਨੂੰ ਅਸੀਂ ਕੈਮਰਿਆਂ ਦੀ ਪਕੜ ਦੇ ਵਿੱਚ ਲੈ ਕੇ ਆਵਾਂਗੇ ਕਿ ਕੋਈ ਬੰਦਾ ਜਿਹੜਾ ਕ੍ਰਾਈਮ ਕਰਕੇ ਭੱਜੇ ਨਾ ਤੇ ਕੈਮਰਿਆਂ ਰਾਹੀਂ ਅਸੀਂ ਜਿਹੜੇ ਉਹਨਾਂ ਨੂੰ ਟਰੇਸ ਕਰੀਏ। ਸੋ ਇਸ ਤਰ੍ਹਾਂ ਦੇ ਜਿਹੜੇ ਅਸੀਂ ਇੱਥੇ ਕੈਮਰੇ ਲਾਏ ਨੇ, ਉਹ ਕ੍ਰਾਈਮ ਨੂੰ ਟਰੇਸ ਕਰਨ ਦੇ ਵਿੱਚ, ਕ੍ਰਿਮੀਨਲਸ ਨੂੰ ਫੜਨ ਦੇ ਵਿੱਚ ਬੜੇ ਸਹਾਈ ਹੋਣਗੇ। ਔਰ ਮਾਡਰਨ ਤਰੀਕੇ ਨਾਲ ਜਿਹੜੀ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜੀਆਂ ਆਪਣੀਆਂ ਅੱਗੇ ਫਰਦਰ ਇਨਵੈਸਟੀਗੇਸ਼ਨਸ ਕਰਾਂਗੇ, ਉਹਦੇ ਲਈ ਸਾਨੂੰ ਬੜੀ ਇਹ ਹੈਲਪਫੁਲ ਹੋਏਗਾ। ਸੋ ਮੈਂ ਜਿੱਥੇ ਕੰਪਨੀ ਦਾ ਧੰਨਵਾਦੀ ਹਾਂ, ਉੱਥੇ ਇਹਨਾਂ ਨੇ ਇਹ ਵੀ ਸਾਨੂੰ ਅਸ਼ੋਰੈਂਸ ਦਿੱਤੀ ਹੈ, ਇਹਨਾਂ ਨੇ ਪਲੱਸ ਹੋਰ ਕਈ ਕੰਪਨੀਆਂ ਨੇ, ਵੀ ਅਸੀਂ ਇਸ ਮਾਡਲ ਨੂੰ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋਰ ਅੱਗੇ ਲੈ ਕੇ ਆਈਏ। ਜਿਵੇਂ ਕਿ ਇਹਨਾਂ ਨੇ ਸਾਡੇ ਨਾਲ ਐਸਐਸਪੀ ਸਾਹਿਬ ਨਾਲ ਪ੍ਰੋਮਿਸ ਕੀਤਾ ਕਿ ਅਸੀਂ ਛੱਤਬੀੜ ਜ਼ੂ ਦੇ ਕੋਲ ਵੀ ਜਿਹੜਾ ਵੱਡਾ ਚੌਂਕ ਹੈ, ਉੱਥੇ ਇਸ ਤੋਂ ਵੀ ਜ਼ਿਆਦਾ ਫੈਸਿਲਿਟੀਜ਼ ਵਾਲੇ ਜਿਹੜੇ ਕੈਮਰੇ ਉੱਥੇ ਲਿਆ ਕੇ ਤੇ ਅੱਛਾ ਜਿਹੜਾ ਬੂਥ ਉੱਥੇ ਬਣਾਵਾਂਗੇ। ਸੋ ਮੈਂ ਜਿੱਥੇ ਇਹਨਾਂ ਦਾ ਧੰਨਵਾਦੀ ਹਾਂ, ਉੱਥੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਐਡੀ ਦੂਰੋਂ ਚੱਲ ਕੇ ਇੱਥੇ ਆਏ ਹੋ ਤੇ ਇਹ ਇਲਾਕੇ ਦੇ ਜਿਹੜੇ ਲੋਕਾਂ ਲਈ ਬਹੁਤ ਹੀ ਅੱਛੀ ਜਿਹੜੀ ਹੈ ਇਹ ਉਹਨਾਂ ਨੂੰ ਹੈਲਪ ਮਿਲੇਗੀ ਉਹਨਾਂ ਦੀ ਫੈਸਿਲਿਟੀ ਲਈ ਹੈ ਤੇ ਤਾਂ ਕਿ ਜਿਹੜਾ ਕ੍ਰਾਈਮ ਰਹਿਤ ਆਪਾਂ ਇਹ ਇਲਾਕਾ ਜਿਹੜਾ ਬਣਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੀਗੀ ਜਿਹੜੀ ਇਹਦੀ ਲੋਕੇਸ਼ਨ ਹੈ, it was already identified by the police ਕਿ ਇਹ ਪ੍ਰੋਜੈਕਟ ਆਇਆ ਤੇ ਉਹਦੇ ਨਾਲ ਨਾਲ ਲਾਓ।
ਨਹੀਂ ਜੀ, ਇਹਨਾਂ ਨਾਲ ਸਲਾਹ ਕਰਕੇ ਕਿ ਅ- ਸਾਡੀ ਕੋਸ਼ਿਸ਼ ਇਹ ਸੀ ਕਿ ਜਿੱਥੇ ਸਾਡੇ ਦੂਜੇ ਡਿਸਟ੍ਰਿਕਟ ਦੀ ਜਿਹੜੀ ਬਾਉਂਡਰੀ ਹੈ ਅੱਗੇ ਸਟਾਰਟ ਹੁੰਦੀ ਹੈ, ਇਹਨੂੰ ਡਿਸਟ੍ਰਿਕਟ ਬਾਉਂਡਰੀ ਤੇ ਲਿਆਇਆ ਜਾਵੇ। ਔਰ ਇਹਨਾਂ ਪਿੰਡਾਂ ਨੂੰ ਨਾਲ ਜਿਹੜਾ ਅਸੀਂ ਚੈੱਕ ਕੀਤਾ ਹੈ ਕਿ ਪਿੰਡ ਸਾਡੇ ਦੂਰ ਪੈਂਦੇ ਨੇ ਜ਼ਿਆਦੇ, ਪਲੱਸ ਵੱਡਾ ਜਿਹੜਾ ਇਹਨਾਂ ਦਾ ਅੱਗੇ ਪ੍ਰੋਜੈਕਟ ਆ ਰਿਹਾ, ਇਹਨਾਂ ਨੂੰ ਤਾਂ ਨਾਲ ਬੈਨੀਫਿਟ ਹੋਣਾ ਹੀ ਹੋਣਾ ਔਰ ਇਹਨਾਂ ਨੇ ਨਾਲ ਮਿਹਨਤ ਵੀ ਕੀਤੀ ਹੈ। ਪਲੱਸ ਨਾਲ ਜਿਹੜੀ ਲਾਗੇ ਦੇ ਪਬਲਿਕ ਨੂੰ ਦੂਜੇ ਜ਼ਿਲ੍ਹੇ ਦੇ ਵਿੱਚ ਜੇ ਕੋਈ ਕ੍ਰਾਈਮ ਕਰਕੇ ਭੱਜੇਗਾ ਜਾਂ ਇਸ ਰੋਡ ਨੂੰ ਯੂਜ਼ ਕਰੇਗਾ ਤੇ ਉਹ ਵੀ ਸਾਰੀ ਕੈਮਰਿਆਂ ਰਾਹੀਂ ਜਿਹੜੀ ਇੱਥੇ ਕਵਰ ਹੋਏ। ਹੋਰ ਦੱਸੋ ਜੀ।
ਸਰ, ਜਿਸ ਤਰ੍ਹਾਂ ਮਾਰੀ ਹਿਲਸ ਵੱਲੋਂ ਇਹ ਇਨੀਸ਼ੀਏਟਿਵ ਲਿਆ ਗਿਆ ਹੈ, ਜਾਂ ਤਾਂ ਹੋਰ ਜਿਹੜੇ ਬਿਲਡਰਸ ਹੈਗੇ, ਡਿਵੈਲਪਰਸ ਹੈਗੇ ਆ, ਉਹਨਾਂ ਦੇ ਵੱਲੋਂ ਵੀ ਅਜਿਹਾ ਕੀਤਾ ਜਾਣਾ ਚਾਹੀਦਾ ਤਾਂ ਕਿ ਕ੍ਰਾਈਮ ਰੇਟ ਜਿਹੜਾ ਘਟਾਇਆ ਜਾ ਸਕੇ।
ਦੇਖੋ ਜੀ, ਕਈ ਬਿਲਡਰਸ ਨਾਲ ਸਾਡੀ ਜਿਹੜੀ ਇਹ ਗੱਲਬਾਤ ਇਸ ਤਰ੍ਹਾਂ ਕੰਟੀਨਿਊਸਲੀ ਚੱਲ ਰਹੀ ਹੈ। ਜਿਵੇਂ ਅੱਜ ਇਹਨਾਂ ਨੇ ਇਹ ਅ, ਵੱਡਾ ਪ੍ਰੋਗਰਾਮ ਰੱਖਿਆ ਹੈ, ਇਸ ਤਰ੍ਹਾਂ ਇਹਨਾਂ ਨੇ ਬਣਾਇਆ ਹੈ। ਹੋਰ ਵੀ ਕਈ ਬਿਲਡਰਸ ਇਸ ਨੂੰ ਦੇਖ ਕੇ ਜਿਹੜੇ ਸਾਡੇ ਨਾਲ ਅੱਗੇ ਆਉਣਗੇ ਤੇ ਇਹ ਤਾਂ ਸਾਡੇ ਨਾਲ ਹੈ ਹੀ ਨਹੀਂ, ਅੱਗੇ ਕੰਮ ਕਰ ਰਹੇ ਨੇ। ਪਲੱਸ ਵੱਡੀ ਖੁਸ਼ੀ ਇਹ ਆ ਕਿ ਇਸ ਦਾ ਕੇ ਬੀ ਐਸ ਸਿੱਧੂ ਸਾਡੇ ਜਿਹੜੇ ਸਟੇਟ ਦੇ ਵਿੱਚੋਂ ਰਿਟਾਇਰ ਹੋਏ ਨੇ, ਸੀਨੀਅਰ ਆਈਏਐਸ ਅਫਸਰ ਸਨ, ਇਹ ਉਹਨਾਂ ਦੇ ਬੇਟੇ ਦਾ ਪ੍ਰੋਜੈਕਟ ਹੈ। ਔਰ ਜਿੱਥੇ ਇਹਨਾਂ ਦੀ ਦੂਰਦਰਸ਼ੀ ਨਾਲ ਦੇਖੀ ਗਈ ਹੈ ਆਪਣੇ ਫਾਦਰ ਸਾਹਿਬ ਵੱਲੋਂ ਦੇਖ ਕੇ ਕਿ ਨਾਲ ਅਸੀਂ ਪੁਲਿਸ ਦੀ ਹੈਲਪ ਕਿਵੇਂ ਕਰਨੀ ਹੈ ਤੇ ਨਾਲ ਪਬਲਿਕ ਦੀ ਸੇਵਾ ਕਿਵੇਂ ਕਰਨੀ ਹੈ ਔਰ ਇਸ ਇਲਾਕੇ ਨੂੰ ਆਪਣਾ ਇੱਕ ਕ੍ਰਾਈਮ ਫ੍ਰੀ ਏਰੀਆ ਬਣਾਉਣਾ ਹੈ, ਇਹ ਸਾਡੇ ਨਾਲ ਆ ਕੇ ਜਿਹੜਾ ਇਹਨਾਂ ਨੇ ਕੀਤਾ ਹੈ, ਇਹ ਇਹਨਾਂ ਦੀ ਬੜੀ ਚੰਗੀ ਸਿਆਣਪ ਵਾਲਾ ਕੰਮ ਹੈ ਤੇ ਜਿਹੜਾ ਇਹਨਾਂ ਨੇ ਆਪਣੇ ਇਲਾਕੇ ਦੇ ਇਸ ਏਰੀਏ ਦੇ ਲੋਕਾਂ ਲਈ ਨਾਲ ਪੁਲਿਸ ਨੂੰ ਨਾਲ ਲੈ ਕੇ, ਜਿਵੇਂ ਕਿ ਪੁਲਿਸ ਨੇ ਇਹਨਾਂ ਨੂੰ ਗਾਈਡ ਕੀਤਾ ਵੀ ਆਪਾਂ ਇੰਟਰ ਡਿਸਟ੍ਰਿਕਟ ਬਾਉਂਡਰੀ ਦੇ ਉੱਤੇ ਕਰੀਏ, ਤਾਂ ਇਹ ਜਿਹੜਾ ਇੱਥੇ ਪ੍ਰੋਜੈਕਟ ਇਹ ਚਾਲੂ ਕੀਤਾ ਗਿਆ।
ਸਰ, ਜਿਹੜਾ ਡਿਜ਼ਾਈਨ ਆ ਕਾਫੀ ਐਡਵਾਂਸ ਹੈ, ਹਾਈਟੈਕ ਕੈਮਰੇ ਲੱਗੇ ਹੋਏ ਨੇ, ਤਾਂ ਇਹਨੂੰ ਤੁਸੀਂ ਕਿਵੇਂ ਦੇਖਦੇ, ਕਿਉਂਕਿ ਅਜਿਹਾ ਬੂਥ ਜਿਹੜਾ ਹੋਰ ਕਿਤੇ ਨੇੜੇ ਤੇੜੇ ਦੇਖਣ ਨੂੰ ਨਹੀਂ ਮਿਲਦਾ?
ਇਹ ਤੁਹਾਨੂੰ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਪਹਿਲਾ ਹੀ ਬੂਥ ਦਿਸੇਗਾ। ਇਹ ਸਾਰੀ ਜਿਹੜੀ ਇਹਦਾ ਡਿਜ਼ਾਈਨ ਕੀਤਾ ਗਿਆ ਹੈ ਸਾਡੇ ਐਸਐਸਪੀ ਸਾਹਿਬ ਵੱਲੋਂ, ਸਾਡੇ ਡੀਐਸਪੀ ਸਾਹਿਬ ਵੱਲੋਂ, ਇਹ ਬਕਾਇਦਾ ਨੈੱਟ ਦੇ ਉੱਤੇ ਦੇਖ ਕੇ, ਅਦਰ ਕੰਟਰੀਜ਼ ਦੇ ਵਿੱਚ ਦੇਖ ਕੇ ਵੀ ਕਿਸ ਕਿਸ ਤਰ੍ਹਾਂ ਦੇ ਉੱਥੇ ਬੂਥ ਨੇ, ਕਿਹੜੀ ਕਿਹੜੀ ਫੈਸਿਲਿਟੀ ਅੰਦਰ, ਉਹ ਸਾਰਾ ਐਸਐਸਪੀ ਸਾਹਿਬ ਨੇ ਦੇਖ ਕੇ ਜਿਹੜਾ ਇਹ ਬਣਾਇਆ ਗਿਆ।
ਸਰ, ਕੈਮਰਿਆਂ ਤੋਂ ਇਲਾਵਾ ਹੋਰ ਹੋਰ ਵੀ ਇਕਵਿਪਮੈਂਟ ਹੈ ਕੋਈ ਇਹਦੇ ਵਿੱਚ?
ਦੇਖੋ ਜੀ, ਕੈਮਰੇ ਲੱਗੇ ਨੇ, ਇਸ ਤੋਂ ਸਿਵਾਏ ਜਿਹੜੇ ਵੀ ਸਾਡੇ ਪੀਸੀਆਰ ਇੱਧਰ ਪੈਟਰੋਲਿੰਗ ਕਰਨਗੇ, ਉਹ ਇੱਥੇ ਉਹਨਾਂ ਦੇ ਬੈਠਣ ਲਈ ਥਾਂ ਹੈ, ਪਬਲਿਕ ਨਾਲ ਬੈਠ ਕੇ ਗੱਲਬਾਤ ਕਰਨ ਦੀ ਥਾਂ ਹੈ। ਪਬਲਿਕ ਜੇ ਕਿਸੇ ਨੇ ਮਿਲਣਾ ਵੀ ਹੋਇਆ, ਉਹ ਵੀ ਆ ਕੇ ਬੈਠ ਕੇ ਉਹਨਾਂ ਨੂੰ ਮਿਲ ਕੇ ਆਪਣੀ ਕੋਈ ਗੱਲ ਦੱਸ ਸਕਦੇ ਆ। ਬਾਕੀ ਸਾਡੀ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਹੁੰਦੀਆਂ ਨੇ, ਉਹਨਾਂ ਕੋਲ ਵੈਪਨ ਵਗੈਰਾ ਉਹ ਤਾਂ ਸਾਰੇ ਨਾਲ ਹੋਣ ਹੀ ਕਰਨਗੇ, ਪਲੱਸ ਸਾਡੇ ਨਾਲ ਵਾਕੀ ਟਾਕੀ ਸੈੱਟ ਵੀ ਨੇ, ਉਹ ਵੀ ਨਾਲ ਜਿਹੜੇ ਉਹ ਉਹਨਾਂ ਦੇ ਕੋਲ ਹੋਣਗੇ। ਤੇ ਇਸ ਤੋਂ ਸਿਵਾਏ ਜਿਹੜੇ ਇਹਨਾਂ ਦੇ ਇੱਥੇ ਟੈਲੀਫੋਨ ਨੇ, ਅਸੀਂ ਉਹਨਾਂ ਦੇ ਵੀ ਨਾਲ ਮਦਦ ਲਵਾਂਗੇ। Thank you.